ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਟੀ ਧੁੰਦ ਜਗ ਚਾਨਣ ਹੋਇਆ, ਸਤਿਗੁਰ ਨਾਨਕ ਪ੍ਰਗਟਿਆ। ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਜੀ। ਮਿੱਟੀ ਧੁੰਦ ਜਗ ਚਾਨਣ ਹੋਇਆ, ਸਤਿਗੁਰੂ ਨਾਨਕ ਪ੍ਰਗਟਿਆ। ਅੱਜ ਇਹ ਸ਼ਬਦ ਸਵੇਰ ਦੇ ਸਾਡੇ ਕੋਲੇ ਪਹਿਲਾਂ ਤਾਂ ਭਾਈ ਓਮਪ੍ਰੀਤ ਸਿੰਘ ਜੀ ਆਏ ਹੋਏ ਸੀ ਜੱਥਾ ਲੈ ਕੇ, ਉਹਨਾਂ ਨੇ ਸਰਵਣ ਕੀਤੇ ਉਹਨਾਂ ਤੋਂ। ਹੁਣ ਇਹ ਬੱਚੇ ਸਾਡੇ ਕੋਲ ਆਏ ਹੋਏ ਨੇ। ਇਹਨਾਂ ਬੱਚਿਆਂ ਦੀ ਰਸ ਭਿੰਨੀ ਆਵਾਜ਼ ਦੇ ਵਿੱਚ ਯਾਦਵਿੰਦਰ ਸਿੰਘ ਤੇ ਜਸ਼ਨਪ੍ਰੀਤ ਕੌਰ ਸੰਗਤਪੁਰਾ ਜਗਰਾਉਂ ਤੋਂ ਇਹ ਪਹੁੰਚੇ ਨੇ ਸਾਡੇ ਕੋਲੇ। ਤੇ ਇਸ ਤੋਂ ਪਹਿਲਾਂ ਭਾਈ ਓਮਪ੍ਰੀਤ ਸਿੰਘ ਜੀ ਦਾ ਜੱਥਾ ਕੀਰਤਨ ਕਰਕੇ ਗਏ ਨੇ ਇੱਥੇ। ਅੱਜ ਸਾਡੇ ਪਰਿਵਾਰ ਦੇ ਸਾਰੇ ਮੈਂਬਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਦਿਹਾੜੇ ਤੇ ਗੁਰੂ ਦੇ ਘਰ 'ਚ ਜੁੜ ਕੇ ਬੈਠੇ ਆ। ਜੁੜ ਕੇ ਤਾਂ ਅਸੀਂ ਹਰ ਰੋਜ਼ ਹੀ ਬਹਿੰਦੇ ਆ, ਹਰ ਰੋਜ਼ ਹੀ ਗੁਰੂ ਘਰ ਦੇ ਵਿੱਚ ਨਿਤਨੇਮ ਹੁੰਦਾ, ਰਹਿਰਾਸ ਸਾਹਿਬ ਹੁੰਦੀ ਆ, ਪਾਠ ਹੁੰਦੇ ਨੇ। ਪਰ ਜਿਹੜੇ ਬਿਮਾਰ ਮੈਂਬਰ ਨੇ ਸਾਡੇ ਜਾਂ ਜ਼ਿਆਦਾ ਜਿਹੜੇ ਢਿੱਲੇ ਨੇ, ਉਹ ਮੈਂਬਰ ਨਹੀਂ ਆਉਂਦੇਗੇ, ਹਰ ਰੋਜ਼ ਆ ਨਹੀਂ ਪਾਉਂਦੇ ਗੁਰੂ ਘਰ। ਤੇ ਅੱਜ ਗੁਰੂ ਘਰ ਦੇ ਵਿੱਚ ਸਾਡੇ ਬੱਚੇ, ਨਿੱਕੇ ਨਿੱਕੇ ਬੱਚੀਆਂ, ਸਾਡੇ ਪਰਿਵਾਰ ਦੇ ਮੈਂਬਰ ਬਾਪੂ, ਬਜ਼ੁਰਗ, ਸਾਡੇ ਸਾਰੇ ਪਰਿਵਾਰ ਦੇ ਮੈਂਬਰ ਇਸ ਟਾਈਮ ਗੁਰੂ ਘਰ ਦੇ ਵਿੱਚ ਹਾਜ਼ਰ ਨੇ। ਉੱਠ। ਤੇ ਤੁਹਾਨੂੰ ਵੀ, ਸੰਗਤ ਜੀ ਨੂੰ ਵੀ, ਸਾਰਿਆਂ ਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਗੁਰਪੁਰਬ ਦੀਆਂ ਮੁਬਾਰਕਾਂ ਬਹੁਤ ਬਹੁਤ। ਤੇ ਸਾਡੀ ਨੰਨੀ ਮੁੰਨੀ ਧੀ ਰਾਣੀ, ਸਭ ਤੋਂ ਛੋਟੀ ਮੈਂਬਰ ਸਾਡੇ ਪਰਿਵਾਰ ਦੀ ਹੁਣ ਦੀ, ਅੰਸ਼ਿਕਾ ਰਾਣੀ, ਅੰਸ਼ਿਕਾ ਕੌਰ ਵੀ ਤੁਹਾਨੂੰ ਮੁਬਾਰਕਬਾਦ ਦਿੰਦੀ ਆ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਨਾਲ ਹੀ ਸਾਨੂੰ ਇਸ ਧੀ ਦਾ ਸੇਵਾ ਕਰਨ ਦਾ ਮੌਕਾ ਮਿਲਿਆ, ਇਸ ਧੀ ਦੀ। ਤੇ ਇਸ ਪਰਿਵਾਰ ਦੇ ਵਿੱਚ ਤੁਸੀਂ ਦੇਖੋਗੇ ਸਾਡੇ ਪਰਿਵਾਰਕ ਮੈਂਬਰ ਕਿਵੇਂ ਸਾਰੇ ਸਜ ਸਵਰ ਕੇ ਇਸ਼ਨਾਨ ਕਰਕੇ ਗੁਰੂ ਘਰ ਦੇ ਦਰਬਾਰ ਦੇ ਵਿੱਚ ਬੈਠੇ ਨੇ। ਸਟੈਨਲੀ ਦੇ ਵੀ ਸਿਰ ਤੇ ਰੁਮਾਲ ਬੰਨ੍ਹਦੇ ਹੋ? ਸਟੈਨਲੀ ਦੇ ਸਟੈਨਲੀ ਦੇ ਰੁਮਾਲ ਬੰਨਿਓ ਸਿਰ ਤੇ। ਇੱਧਰ ਬਾਹਰ ਵੀ ਸਤਿ ਸ੍ਰੀ ਅਕਾਲ। ਵੀਲ ਚੇਅਰਾਂ ਦੇ ਉੱਤੇ ਸਾਡੇ ਬਾਪੂ ਬਜ਼ੁਰਗ ਜਿਹੜੇ ਚੱਲ ਫਿਰ ਨਹੀਂ ਸਕਦੇ, ਜਿਹੜੇ ਅੰਦਰ ਬੈਠ ਨਹੀਂ ਸਕਦੇ ਜਾ ਕੇ, ਉਹ ਸਾਰੇ ਇੱਥੇ ਬੈਠੇ ਨੇ। ਸਤਿ ਸ੍ਰੀ ਅਕਾਲ ਬਾਪੂ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਡਾਕਟਰ ਸਾਹਿਬ। ਤੇ ਇਸੇ ਤਰ੍ਹਾਂ ਹੀ ਸਾਡੀਆਂ ਸਾਰੀ ਸੰਗਤ ਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਦਿਹਾੜੇ ਦੀਆਂ ਮੁਬਾਰਕਾਂ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਸਟੈਨਲੀ, ਠੀਕ ਹੈ। ਸਟੈਨਲੀ ਠੀਕ ਹੈ ਭਾਈ, ਗੁੱਡ, ਠੀਕ ਹੋ, ਆਲ ਗੁੱਡ, ਗੁੱਡ। ਸਿਰ ਤੇ ਰੁਮਾਲ ਬੰਨ੍ਹਦੇ ਨੇ। ਤੇ ਅੱਜ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਜਨਮ ਦਿਨ ਜਨਮ ਦੇ ਇਸ ਗੁਰਪੁਰਬ ਤੇ ਸਾਡੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਬਾਦਾਂ। ਗੁਰੂ ਘਰ ਤੋਂ ਨਿਕਲ ਕੇ ਆਪਾਂ ਹਸਪੀਟਲ ਵੱਲ ਨੂੰ ਚੱਲਦੇ ਹਾਂ ਹੁਣ। ਸਤਿ ਸ਼੍ਰੀ ਅਕਾਲ ਜੀ। ਹਸਪੀਟਲ ਦੇ ਵਿੱਚ ਸਾਡੇ ਪਰਿਵਾਰ ਦੇ ਮੈਂਬਰ ਦਾਖਲ ਨੇ। ਸੁਪਨਿਆਂ ਦੇ ਘਰ ਦਾ ਇਹ ਛੋਟਾ ਜਿਹਾ ਹਸਪੀਟਲ ਜਿਹੜਾ ਹਰ ਟਾਈਮ ਮਰੀਜ਼ਾਂ ਦੇ ਨਾਲ ਭਰਿਆ ਰਹਿੰਦਾ। ਅੱਜ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਗੁਰਪੁਰਬ ਦੇ ਦਿਹਾੜੇ ਤੇ ਅਰਦਾਸ ਕਰਦੇ ਹਾਂ, ਸਾਡੀ ਸੰਗਤ, ਸਾਡੇ ਪਰਿਵਾਰ ਦੇ ਮੈਂਬਰ ਜਿਹੜੇ ਹਸਪੀਟਲ 'ਚ ਦਾਖਲ ਨੇ, ਮਰੀਜ਼ ਨੇ, ਠੀਕ ਹੋ ਜਾਣ। ਹਾਂਜੀ, ਸਤਿ ਸ੍ਰੀ ਅਕਾਲ ਮਾਂ।
ਮੇਰਾ ਪੈਰ ਠੀਕ ਹੋ ਗਿਆ, ਮੈਨੂੰ ਛੁੱਟੀ ਦੇ ਦਿਓ।
ਠੀਕ ਹੋ ਗਿਆ ਪੈਰ ਤੇਰਾ? ਹਾਂ, ਦੇ ਦਾਂਗੇ, ਕੋਈ ਨਾ। ਪੱਟੀ ਹੁਣ ਹਟ ਜਾਵੇ ਪਹਿਲਾਂ, ਪੱਟੀ ਹੁਣ ਹਟ ਜਾਵੇ, ਪੱਟੀ ਹੁਣ ਹਟ ਗਈ, ਫਿਰ ਭੇਜ ਦੇਣਾ ਤੇਰੇ, ਫਿਰ ਕੀੜੇ ਪੈ ਜਾਣਗੇ ਮਾਂ ਮੇਰੇ, ਫਿਰ ਕੀੜੇ ਪੈ ਜਾਣਗੇ ਮੇਰੀ ਮਾਂ ਦੇ।
ਮੇਰੇ ਵੀ ਪੜਦੇ ਨਹੀਂ ਮੈਨੂੰ ਛੁੱਟੀ ਦੇ ਦਿਓ। ਮੈਨੂੰ ਪੈਰ ਬਹੁਤ ਹੁੰਦਾ ਮੇਰਾ ਭਰਾ
ਦੂਜੀ ਵਾਰੀ ਲੈ ਕੇ ਆਂਦਾ ਤੈਨੂੰ, ਦੇਖ ਲੈ, ਦੋ ਵਾਰੀ ਕੀੜੇ ਪੈ ਗਏ ਮਾਂ।
ਉਹਨੂੰ ਮੇਰਾ ਪੈਰ ਠੀਕ ਹੈ, ਤੁਸੀਂ ਦੇਖਣਾ ਦੇਖੋ ਜੀ, ਦੇਖੋ ਜੀ, ਮੈਨੂੰ ਛੁੱਟੀ ਦੇ ਦਿਓ।
ਬਹਿ ਜਾ ਕੇ ਬੈੱਡ ਤੇ ਬੈਠ, ਚੱਲ ਬੈੱਡ ਬੈਠ ਬੈੱਡ ਤੇ, ਮੈਂ ਆ ਗਿਆ, ਆ ਗਿਆ। ਚੱਲ ਮੈਨੂੰ ਚੈੱਕ ਕਰਾ, ਪੱਟੀ ਖੋਲ ਕੇ ਚੈੱਕ ਕਰਾਉਣੇ। ਤੇ ਮਾਂ ਦੋ ਵਾਰੀ, ਦੂਜੀ ਵਾਰੀ ਆਈ ਹੈ। ਪਹਿਲਾਂ ਸਾਨੂੰ ਮਿਲੇ ਸੀ, ਲੱਤ 'ਚ ਕੀੜੇ ਪਏ ਸੀ, ਪੈਰ 'ਚ, ਇੱਥੇ ਰਹੇ, ਪੈਰ ਠੀਕ ਹੋ ਗਿਆ। ਰਾਤ ਨੂੰ ਕੰਧ ਟੱਪ ਕੇ ਭੱਜ ਗਿਆ, ਅੱਠ ਫੁੱਟ ਦੀ ਕੰਧ ਟੱਪ ਕੇ। ਤੇ ਫਿਰ ਹੁਣ ਚਾਰਾਂ ਮਹੀਨਿਆਂ ਬਾਅਦ ਦੁਬਾਰਾ ਮਿਲੇ ਨੇ ਤੇ ਹੁਣ ਫੇਰ ਉਸ ਤੋਂ ਵੀ ਮਾੜੀ ਹਾਲਤ ਸੀ, ਪੈਰ ਫੇਰ ਗਲਿਆ ਹੋਇਆ, ਕਿਉਂਕਿ ਪਿਛਲੇ ਪੱਚੀ ਤੀਹ ਸਾਲਾਂ ਤੋਂ ਇਹ ਮਾਤਾ ਜੀ ਨੇ ਸੜਕਾਂ ਦੇ ਉੱਤੇ ਜੀਵਨ ਬਤੀਤ ਕੀਤਾ।
ਮਾਤਾ ਸਤੀਸ਼ ਕੌਰ ਜੀ ਦਾ ਬੇਟਾ ਵੀ ਹੈ, ਉਹ ਵੀ ਨਸ਼ੇ ਕਰਦਾ, ਨਸ਼ੇੜੀ ਹੈ, ਘਰ ਵਾਲਾ ਵੀ। ਬਾਕੀ ਜੋ ਮਹਾਰਾਜ ਨੂੰ ਮਨਜ਼ੂਰ, ਜਿਵੇਂ ਜਿਵੇਂ ਕਰਮਾਂ 'ਚ ਜੋ ਲਿਖਿਆ ਦੁੱਖ ਸੁੱਖ ਉਹ ਪੂਰਾ ਕਰਦੇ ਨੇ ਸਾਰੇ। ਤੇ ਹੁਣ ਗੁਰਪੁਰਬ ਦੇ
ਚਲੋ ਜੀ, ਬਹੁਤ ਵਧੀਆ ਲੱਗਿਆ।
ਠੀਕ ਹੈ ਬਾਈ ਜੀ, ਠੀਕ ਹੈ, ਮਿਲਦੇ ਆਪਾਂ ਦੋ ਮਿੰਟ 'ਚ ਮਿਲਦੇ। ਸੰਬੰਧ ਦੇ ਵਿੱਚ ਤੇ ਸਾਡੀਆਂ ਕੁਝ ਬੇਨਤੀਆਂ ਸੀਗੀਆਂ ਭੈਣਾਂ ਤੇ ਭਰਾਵਾਂ ਨੂੰ। ਸਰਦੀਆਂ ਆ ਗਈਆਂ, ਬਹੁਤ ਜ਼ਿਆਦਾ ਮੌਸਮ ਬਦਲ ਗਿਆ ਇੱਕਦਮ। ਸਾਨੂੰ ਜੈਕਟਾਂ, ਕੋਟੀਆਂ, ਸਵੈਟਰ, ਲੋਅਰ ਪਜਾਮੇ, ਟੀ-ਸ਼ਰਟਾਂ ਚਾਹੀਦੀਆਂ, ਮੋਟੀਆਂ ਸਵੈਟ ਸ਼ਰਟਾਂ ਚਾਹੀਦੀਆਂ। ਤੇ ਇੱਕ ਸਾਡੀ ਬੇਨਤੀ ਆ, ਸਾਨੂੰ ਜਿੱਥੇ ਗਰਮ ਕੱਪੜਿਆਂ ਦੀ ਲੋੜ ਆ ਉੱਥੇ ਬਿਲਡਿੰਗ ਦਾ ਕੰਮ ਰੁਕਿਆ ਪਿਆ ਵਿੱਚ। ਸੰਗਤ ਵੱਲੋਂ ਜਿਹੜੀ ਸੇਵਾ ਭੇਜੀ ਜਾਂਦੀ ਸੀ, ਜਿਹੜੇ ਸਾਡੇ ਸੇਵਾਦਾਰ ਜੁੜੇ ਹੋਏ ਸੀ ਸਾਡੇ ਨਾਲ, ਤੇ ਉਹ ਵੀ ਜਿਵੇਂ ਕਿ ਅਕਾਊਂਟ ਦੇ ਵਿੱਚ ਦਿੱਕਤ ਆਉਂਦੀ ਰਹਿੰਦੀ ਸੀਗੀ, ਸੇਵਾ ਨਹੀਂ ਪੂਰੀ ਪਹੁੰਚ ਪਾ ਰਹੀ, ਸੇਵਾਦਾਰ ਵੀ ਨਹੀਂ ਭੇਜ ਰਹੇ ਪੂਰੀ ਸੇਵਾ, ਉਹਨਾਂ ਨੂੰ ਵੀ ਅਕਾਊਂਟ 'ਚ ਸੇਵਾ ਪਾਉਣ ਲੱਗਿਆ ਪਰੇਸ਼ਾਨੀ ਆਉਂਦੀ ਆ। ਤੇ ਸਾਡੀ ਬੇਨਤੀ ਹੱਥ ਜੋੜ ਕੇ ਭੈਣਾਂ ਭਰਾਵਾਂ ਨੂੰ ਵੀ ਤੁਸੀਂ ਜ਼ਰੂਰ ਉਪਰਾਲਾ ਕਰਿਓ। ਲੋੜ ਆ ਇਸ ਟਾਈਮ Manukhta di sewa ਪਰਿਵਾਰ ਦੇ ਵਿੱਚ ਇੱਕ ਤਾਂ ਗਰਮ ਕੱਪੜਿਆਂ ਦੀ ਲੋੜ ਆ, ਰਜਾਈਆਂ ਦੇ ਗਿਲਾਫ ਚਾਹੀਦੇ ਆ, ਦੋ ਸੌ ਪੀਸ ਗਰਮ ਗਿਲਾਫ ਰਜਾਈਆਂ ਦੇ, ਤੇ ਸਵੈਟ ਸ਼ਰਟਾਂ ਚਾਹੀਦੀਆਂ, ਪਜਾਮੇ ਚਾਹੀਦੇ ਆ ਮੋਟੇ ਲੋਅਰ ਪਜਾਮੇ, ਤੇ ਨਾਲ ਬਿਲਡਿੰਗ ਦਾ ਕੰਮ ਛੇਤੀ ਛੇਤੀ ਨੇਪਰੇ ਚੜ੍ਹ ਜਾਵੇ ਉਹਦੇ ਕਾਰਜਾਂ ਵਾਸਤੇ ਸਰੀਏ ਦੀ ਲੋੜ ਆ, ਸੀਮੈਂਟ ਦੀ ਲੋੜ ਆ, ਇੱਟਾਂ ਦੀ ਲੋੜ ਆ, ਦਰਵਾਜ਼ੇ ਬਾਰੀਆਂ ਲੱਗਣੀਆਂ ਵਾ, ਲੱਕੜ ਦੀ ਲੋੜ ਆ। ਬਹੁਤ ਵੱਡਾ ਹੋ ਗਿਆ ਪਰਿਵਾਰ, ਪਰਿਵਾਰ ਦੇ ਵਿੱਚ ਜਿਹੜੀਆਂ ਜ਼ਿੰਮੇਵਾਰੀਆਂ ਵੀ ਵੱਡੀਆਂ ਹੋ ਗਈਆਂ। ਹਸਪੀਟਲ ਬਣਾਇਆ ਛੋਟਾ ਜਿਹਾ, ਉਹਦੇ ਵਿੱਚ ਜਿੰਨੇ ਵੀ ਨਰਸਿੰਗ ਸਟਾਫ ਆ, ਡਾਕਟਰਾਂ ਦਾ ਸਟਾਫ ਆ, ਉਹਨਾਂ ਦੀਆਂ ਤਨਖਾਹਾਂ, ਸਿਕਿਉਰਿਟੀ ਵਾਲੇ ਵੀਰਾਂ ਦੀਆਂ, ਸਫਾਈ ਕਰਮਚਾਰੀਆਂ ਦੀਆਂ। ਪਰਿਵਾਰ ਸੁੱਖ ਨਾਲ ਸੱਤ ਸੌ ਤੋਂ ਵੱਧ ਮੈਂਬਰ ਹੋ ਗਏ ਨੇ, ਅੱਠ ਸੌ ਦੇ ਨੇੜੇ ਹੋ ਜਾਣੇ ਆ ਮੈਂਬਰ ਹੋਰ ਮਹੀਨੇ ਦੋ ਮਹੀਨਿਆਂ ਦੇ ਵਿੱਚ। ਪਰ ਜਗ੍ਹਾ ਦੀ ਘਾਟ ਹੋਣ ਕਰਕੇ ਹੁਣ ਨਵੇਂ ਮੈਂਬਰ ਲਿਆਉਣ ਤੋਂ ਥੋੜਾ ਜਿਹਾ ਗੁਰੇਜ਼ ਕਰ ਰਹੇ ਆ। ਹੋਰ ਫੌਜੀ ਸਾਹਿਬ ਠੀਕ ਠਾਕ ਹੋ ਜੀ? ਮੁਬਾਰਕਾਂ ਜੀ ਤੁਹਾਨੂੰ, ਮੁਬਾਰਕਾਂ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦੇ ਦਿਹਾੜੇ ਦੀਆਂ ਮੁਬਾਰਕਾਂ, ਬਹੁਤ ਬਹੁਤ ਗੁਰਪੁਰਬ ਦੀਆਂ ਮੁਬਾਰਕਾਂ। ਤੇ ਇਸ ਤਰ੍ਹਾਂ ਜੇ ਤੁਸੀਂ ਸਾਰੇ ਰਲ ਮਿਲ ਕੇ ਸਾਥ ਦੇਵੋ ਤਾਂ ਇਹ ਸੁਪਨਿਆਂ ਦੇ ਘਰ ਦੀਆਂ ਜ਼ਰੂਰਤਾਂ ਪੂਰੀਆਂ ਹੁੰਦੀਆਂ ਰਹਿਣ।
ਤੇ ਇਸ ਟਾਈਮ ਤੁਹਾਡੇ ਸਾਥ ਦੀ ਲੋੜ ਆ, ਤੁਹਾਡੇ ਸਹਿਯੋਗ ਦੀ ਲੋੜ ਆ। ਜਿੱਥੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਪਰਿਵਾਰ ਖੁਸ਼ੀਆਂ ਤੇ ਖੇੜਿਆਂ ਦੇ ਨਾਲ ਇੱਥੇ ਜੀਵਨ ਬਤੀਤ ਕਰ ਰਿਹਾ, ਹਰ ਇੱਕ ਜ਼ਰੂਰਤ ਪੂਰੀ ਹੋ ਰਹੀ ਆ, ਉੱਥੇ ਤੁਹਾਡੇ ਹੋਰ ਵੀ ਸਾਥ ਦੀ ਲੋੜ ਆ ਸਾਨੂੰ, ਹੋਰ ਵੀ ਸਹਿਯੋਗ ਦੀ ਲੋੜ ਆ। ਹਸਪੀਟਲ ਨੂੰ ਵੱਡਿਆਂ ਕਰਨ ਵਾਸਤੇ ਹਸਪੀਟਲ ਦੀ ਬਿਲਡਿੰਗ ਬਣਾਉਣੀ ਆ, ਪਰ ਹਿੰਮਤ ਨਹੀਂ ਪੈ ਰਹੀ ਨਵੀਂ ਬਿਲਡਿੰਗ ਦੇ ਕਾਰਜਾਂ ਨੂੰ ਸ਼ੁਰੂ ਕਰਨ ਵਾਸਤੇ ਹੱਥ ਪਾਉਣ ਨੂੰ, ਕਿਉਂਕਿ ਸਾਡਾ ਜਿਹੜਾ ਕਾਰਜ ਚੱਲ ਰਹੇ ਆ ਉਹਨਾਂ ਦੇ ਵਿੱਚ ਵੀ ਪਰੇਸ਼ਾਨੀ ਆ ਰਹੀ ਹੈ, ਦਿੱਕਤ ਆ ਰਹੀ ਹੈ ਚਲਾਉਣ ਦੇ ਵਿੱਚ। ਚਲੋ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਆਪੇ ਜਾਣੀ ਜਾਣ ਨੇ ਸਭ, ਉਹਨਾਂ ਦੀ ਕਿਰਪਾ ਹੋਣੀ ਆ, ਆਪੇ ਗੁਰੂ ਨੇ ਕਿਰਪਾ ਕਰਨੀ ਹੈ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਗੁਰੂ ਨਾਨਕ ਪਾਤਸ਼ਾਹ ਜੀ ਦੇ ਇਸ ਦਿਹਾੜੇ ਤੇ ਤੁਹਾਨੂੰ ਮੁਬਾਰਕਾਂ। ਆਪਾਂ ਆਪਣਿਆਂ ਦੇ ਲਈ ਕਿੰਨੇ ਉਪਰਾਲੇ ਕਰਦੇ ਆ, ਕਿੰਨਾ ਕੁਝ ਕਰਦੇ ਆ। ਗੁਰਪੁਰਬ ਤੇ ਆਪਣੇ ਘਰ ਦੇ ਵਿੱਚ ਕਿੰਨੀਆਂ ਨਵੀਆਂ ਚੀਜ਼ਾਂ ਲੈ ਕੇ ਆਉਂਦੇ ਆ, ਕਿੰਨੀਆਂ ਨਵੀਆਂ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਵਸਤਾਂ ਲੈ ਕੇ ਆਉਂਦੇ ਆ। ਇਸ ਤਰ੍ਹਾਂ ਹੀ ਸਾਡੇ ਪਰਿਵਾਰ ਦੇ ਵਿੱਚ, ਸਾਡੇ ਸੁਪਨਿਆਂ ਦੇ ਘਰ 'ਚ ਵੀ ਬਹੁਤ ਸਾਰੀਆਂ ਜ਼ਰੂਰਤਾਂ ਵਾ ਭੈਣਾਂ ਤੇ ਭਰਾਵੋ। ਤੁਸੀਂ ਸੋਚ ਕੇ ਦੇਖੋ ਵੀ ਸਵਾ ਸੱਤ ਸੌ ਦੇ ਕਰੀਬ ਮੈਂਬਰ ਆ, ਸਾਰੇ ਮਰੀਜ਼ ਨੇ, ਸਾਰੇ ਪੇਸ਼ੈਂਟ ਨੇ, ਮੰਜਿਆਂ ਤੇ ਪਏ ਨੇ ਅੱਧੇ ਤੋਂ ਵੱਧ ਮੈਂਬਰ ਤਾਂ। ਉਹਨਾਂ ਦਾ ਇਲਾਜ, ਉਹਨਾਂ ਦੀਆਂ ਜ਼ਰੂਰਤਾਂ, ਉਹਨਾਂ ਦੇ ਉਹਨਾਂ ਨੂੰ ਸਾਂਭ ਸੰਭਾਲ ਵਾਸਤੇ, ਉੱਪਰੋਂ ਸਾਰੀ ਸੇਵਾ ਕਰਨ ਵਾਸਤੇ ਸੇਵਾਦਾਰਾਂ ਦੀ ਟੀਮ ਦੀਆਂ ਜ਼ਰੂਰਤਾਂ ਉਹ ਜ਼ਰੂਰ ਪੂਰੀਆਂ ਕਰਿਓ।
ਇੱਕ ਬਾਲਣ ਚਾਹੀਦਾ ਜੀ, ਬਾਲਣ ਜੀ, ਬਾਲਣ।
ਹੈਂ? ਹਾਂ, ਇੱਕ ਬਾਲਣ ਦੀ ਲੋੜ ਆ ਜੀ, ਬਾਲਣ ਹੈ ਨਹੀਂਗਾ। ਹੁਣ ਠੰਡ ਆ ਗਈ ਆ, ਭੱਠੀਆਂ ਜਿਹੜੀਆਂ ਗੈਸ ਗੀਜ਼ਰ ਜਾਂ ਜਿਹੜੀਆਂ ਦੂਜੀਆਂ ਭੱਠੀਆਂ ਲਾਈਆਂ ਉਹ ਕੰਮ ਨਹੀਂ ਕਰ ਪਾ ਰਹੀਆਂ। ਸਾਡੇ ਕੋਲੇ ਪਾਣੀ ਨੂੰ ਗਰਮ ਕਰਨ ਵਾਸਤੇ ਬਹੁਤ ਦਿੱਕਤ ਆ ਰਹੀ ਆ। ਅੱਗੇ ਬਾਥਰੂਮ ਥੱਲੇ ਹੀ ਹੁੰਦੇ ਸੀਗੇ, ਥੱਲੇ ਅਸੀਂ ਆਹ ਭੱਠੀ ਲਾ ਕੇ ਇਹਦੇ ਨਾਲ ਪਾਣੀ ਗਰਮ ਕਰੀ ਜਾਂਦੇ ਰਹਿੰਦੇ ਸੀਗੇ। ਹੁਣ ਬਾਥਰੂਮ ਉੱਪਰ ਚਲੇ ਗਏ, ਦੋ ਸੌ ਮੈਂਬਰ ਉੱਪਰ ਸ਼ਿਫਟ ਹੋ ਗਿਆ ਪ- ਦੂਜੀ ਫਲੋਰ ਤੇ ਤੇ ਪਹਿਲੀ ਫਲੋਰ ਤੇ ਦੋ ਸੌ ਚਾਰ ਸੌ ਮੈਂਬਰ ਉੱਪਰ ਸ਼ਿਫਟ ਹੋ ਗਿਆ ਤੇ ਉੱਤੇ ਗਰਮ ਪਾਣੀ ਦੀ ਬਹੁਤ ਦਿੱਕਤ ਆ ਰਹੀ ਹੈ ਸਾਨੂੰ। ਤੇ ਜਾਂ ਤਾਂ ਇਦਾਂ ਦੀਆਂ ਭੱਠੀਆਂ ਦੋ ਵੱਡੀਆਂ ਮਿਲ ਜਾਣ ਸਾਨੂੰ ਜਿਹੜੀਆਂ ਗੈ ਆਹ ਇਹਦੇ 'ਚ ਲੱਕੜ ਬਹੁਤ ਲੱਗਦੀ ਆ। ਹੁਣ ਤੁਸੀਂ ਦੇਖੋ, ਆ ਬਾਲਣ ਅਸੀਂ ਬਾਹਰੋਂ ਵੱਢ ਬੁੱਢ ਕੇ ਲਿਆ ਕੇ ਆਹ ਮੁੱਛ ਮੁੱਛ ਜੇ ਲਾਉਨੇ ਆ, ਤੇ ਆ ਫੱਟੀਆਂ ਫੁੱਟੀਆਂ ਦੇ ਨਾਲ ਹੀ ਕੰਮ ਚਲਾਉਂਦੇ ਆ। ਬਾਲਣ ਦੀ ਲਾਗਤ ਬਹੁਤ ਆ। ਸਵੇਰਿਓਂ ਤੁਸੀਂ ਸੋਚ ਕੇ ਦੇਖੋ ਵੀ ਛੇ ਸੌ ਮੈਂਬਰ ਦਾ ਇਸ਼ਨਾਨ ਕਰਾਉਣਾ ਹੁੰਦਾ, ਸੌ ਕੁ ਸਵਾ ਡੇਢ ਸੌ ਮੈਂਬਰ ਇਦਾਂ ਵੀ ਹੈ ਜਿਹੜਾ ਆਪ ਵੀ ਇਸ਼ਨਾਨ ਕਰ ਲੈਂਦੇ ਆ, ਤੇ ਉਹਨਾਂ ਸਾਰਿਆਂ ਨੂੰ ਜਦੋਂ ਇਸ਼ਨਾਨ ਕਰਾਉਣਾ, ਗਰਮ ਪਾਣੀ ਬਹੁਤ ਵੱਡੀ ਤਾਦਾਦ 'ਚ ਚਾਹੀਦਾ। ਇੱਥੇ ਇਹਦੇ ਵਿੱਚ ਤਾਂ ਇਹ ਹੁੰਦਾ ਵੀ ਜਿੰਨੀ ਅੱਗ ਲਾਈ ਚੱਲਾਂਗੇ, ਲੱਕੜ ਲਾਈ ਚੱਲਾਂਗੇ, ਓਨਾ ਗਰਮ ਪਾਣੀ ਹੋਈ ਜਾਂਦਾ ਨਾਲ ਦੀ ਨਾਲ। ਹੁਣ ਉੱਪਰ ਤਾਹਾਂ ਲਾਉਣ ਵਾਸਤੇ ਸਾਡੇ ਕੋਲੇ ਇਦਾਂ ਭੱਠੀਆਂ ਅੱਡ ਅੱਡ ਲਾ ਕੇ ਉੱਥੇ ਬਾਲਣ ਪਹੁੰਚਦਾ ਕਰਨਾ ਸਾਡੇ ਲਈ ਔਖਾ ਬਹੁਤ। ਤੇ ਜੇ ਤੁਸੀਂ ਇਹ ਆਪਣਾ ਕੋਈ ਭੱਠੀ ਦੇ ਸਕਦੇ ਆ, ਕੋਈ ਵੱਡੀ ਭੱਠੀ ਲੱਗ ਜਾਵੇ ਤਾਂ ਬਹੁਤ ਧੰਨਵਾਦ ਹੋਊਗਾ, ਜਿਹਦੇ ਨਾਲ ਗਰਮ ਪਾਣੀ ਦਾ ਪ੍ਰਬੰਧ ਸੌਖਿਆ ਹੋ ਜੂ ਥੋੜਾ। ਹੁਣ ਇੱਕਦਮ ਹੀ ਸਰਦੀ ਆ ਗਈ ਆ, ਤੇ ਜੇ ਗੁਰੂ ਕਿਰਪਾ ਕਰਨ। ਇੱਕ ਐਕਤੀ ਹੋਰ ਸੰਗਤ ਨੂੰ ਬੇਨਤੀ ਕਰਨੀ ਸੀ, ਬੜੀ ਦਿੱਕਤ ਆਈ ਆ। ਬਿਜਲੀ ਦਾ ਬਿੱਲ ਸੋਲਾਂ ਲੱਖ ਰੁਪਏ ਇਕੱਠਾ ਬਿੱਲ ਆ ਗਿਆ ਸਾਨੂੰ, ਉਹ ਅਸੀਂ ਦੇ ਨਹੀਂ ਪਾ ਰਹੇ। ਉਹ ਹੁਣ ਮਹਿਕਮੇ ਨਾਲ ਵੀ ਗੱਲ ਕੀਤੀ ਆ। ਸਾਡੇ ਕੋਲੇ ਤਿੰਨ ਮੀਟਰ ਚੱਲਦੇ ਆ ਜੀ, ਦੋ ਮੀਟਰ ਪਹਿਲਾਂ ਚੱਲਦੇ ਸੀਗੇ, ਹੁਣ ਮੀਟਰ ਵੱਡਾ ਲਵਾਇਆ ਸੀ ਇੱਕ, ਉਹਦੀ ਯੂਨਿਟ ਆ ਜਿਹੜੀ ਉਨੀ ਪਤਾ ਨਹੀਂ ਮੱਚੀ ਆ ਕਿ ਨਹੀਂ, ਰੱਬ ਜਾਣਦਾ। ਸੋਲਾਂ ਲੱਖ ਰੁਪਇਆ ਬਿੱਲ ਆ ਗਿਆ ਉਹਦਾ। ਹੁਣ ਅਸੀਂ ਬੇਨਤੀ ਵੀ ਕਰੀ ਸੀਗੀ ਮਹਿਕਮੇ ਨੂੰ, ਮਹਿਕਮਾ ਕਹਿੰਦਾ ਵੀ ਇਹ ਤਾਂ ਭਰਨਾ ਹੀ ਪੈਣਾ ਤੁਹਾਨੂੰ, ਵੀ ਚਾਹੇ ਕਿਸ਼ਤਾਂ ਕਰਕੇ ਭਰ ਲਓ। ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਪ੍ਰੋਜੈਕਟ ਰਿਪੋਰਟ ਬਣਾਈ ਜਾਂਦੇ ਹਾਂ ਵੀ ਇੱਕ ਵਾਰੀ ਅਸੀਂ ਵੱਡੇ ਅਫਸਰਾਂ ਤੱਕ ਜਾਂ ਮਿਨਿਸਟਰ ਤੱਕ ਕਿਸੇ ਤੱਕ ਪਹੁੰਚ ਕਰਾਂਗੇ ਵੀ ਜੇ ਬਿੱਲ ਏਡਾ ਵੱਡਾ ਬਿੱਲ ਮਾਫ ਹੋ ਜਾਵੇ। ਤੇ ਬਾਕੀ ਦੇਖਦੇ ਹਾਂ, ਰੱਬ ਜੋ ਮਨਜ਼ੂਰ ਰੱਬ ਨੂੰ ਕਰਾਉਣਾ ਜੋ ਉਹਨਾਂ ਨੇ। ਪਰ ਬਹੁਤ ਵੱਡੀ ਤਾਦਾਦ ਦੇ ਵਿੱਚ ਇਹ ਸੋਲਾਂ ਲੱਖ ਰੁਪਏ ਦਾ ਬਿੱਲ ਇਕੱਠਾ ਆ ਗਿਆ। ਤਿੰਨ ਮਹੀਨੇ ਲਗਾਤਾਰ ਉਹ ਕਹਿੰਦੇ ਅਸੀਂ ਬਿੱਲ ਭੇਜਿਆ ਨਹੀਂ। ਗਲਤੀ ਤਾਂ ਉਹਨਾਂ ਦੀ ਵੀ ਸੀ ਮਹਿਕਮੇ ਦੀ, ਉਹਨਾਂ ਨੇ ਤਿੰਨ ਮਹੀਨੇ ਬਿੱਲ ਨਹੀਂ ਭੇਜਿਆ। ਯਾਨੀ ਨੱਬੇ ਇਕਾਨਵੇਂ ਦਿਨਾਂ ਦਾ ਬਿੱਲ ਸੀਗਾ ਇਹ। ਤੇ ਬਾਕੀ ਤੁਸੀਂ ਜ਼ਰੂਰ ਆਪਣਾ ਬਣਦਾ ਸਹਿਯੋਗ ਦਿਓ ਗੁਰੂ ਨਾਨਕ ਮਹਾਰਾਜ ਜੀ ਦੇ ਇਸ ਦਿਹਾੜੇ ਤੇ, ਪਵਿੱਤਰ ਦਿਹਾੜੇ ਤੇ। ਜੇ ਆਪਾਂ ਕੋਈ ਸੇਵਾ ਕਰੀਏ, ਇਹਨਾਂ ਲੋੜਵੰਦਾਂ ਵਾਸਤੇ ਕੋਈ ਉਪਰਾਲਾ ਕਰੀਏ, ਜਿਹੜੇ ਅੱਜ ਤੁਸੀਂ ਯਕੀਨ ਮੰਨੋ ਕਿੰਨੇ ਮੈਂਬਰ ਨੇ ਜਿਹੜੇ ਲੈ ਕੇ ਆਉਣ ਵਾਲੇ ਨੇ ਚੱਕ ਕੇ। ਅੱਜ ਵੀ ਹੁਣ ਅਸੀਂ ਸੋਚਿਆ ਸੀ ਇੱਕ ਧਰਮਕੋਟ ਜਾਣਾ ਸੀ ਬਾਪੂ ਨੂੰ ਲੈਣ, ਇੱਕ ਫਗਵਾੜੇ ਜਾਣਾ ਸੀਗਾ, ਇੱਕ ਹੁਣ ਲੁਧਿਆਣੇ ਸ਼ਹਿਰ ਤੋਂ ਕਾਲ ਆਈ ਜਾਂਦੀ ਹੈ, ਇੱਥੇ ਲੁਧਿਆਣੇ ਸ਼ਹਿਰ 'ਚ ਹੀ ਬਾਪੂ ਪਿਆ ਇੱਕ ਬਹੁਤ ਮਾੜੀ ਹਾਲਤ 'ਚ, ਉਹਨੂੰ ਲੈਣ ਚੱਲੇ ਆ। ਇੱਕ ਮਾਤਾ ਇੱਥੇ ਲੁਧਿਆਣੇ ਪਏ ਆ, ਉਹਨਾਂ ਨੂੰ ਲੈ ਕੇ ਆਉਣਾ ਵਾ। ਜਿਵੇਂ ਜਿਵੇਂ ਪਰਿਵਾਰ ਵੱਡਾ ਹੋਈ ਜਾਂਦਾ, ਪਰਿਵਾਰਾਂ ਦੇ ਹੋਰ ਬਹੁਤ ਸਾਰੇ ਮੈਂਬਰਾਂ ਦੇ ਫੋਨ ਆਉਂਦੇ ਨੇ। ਸੰਗਤ ਦੀਆਂ ਸਾਡੇ ਨਾਲ ਭਾਵਨਾਵਾਂ ਵੀ ਬਹੁਤ ਜੁੜ ਰਹੀਆਂ ਵਾ। ਬਹੁਤ ਸਾਰੇ ਭੈਣਾਂ ਭਰਾਵਾਂ ਨੂੰ ਸਾਡੇ ਤੋਂ ਉਮੀਦਾਂ ਵੀ ਬਹੁਤ ਨੇ ਵੀ ਅਸੀਂ ਉਹਨਾਂ ਦੇ ਦੱਸੇ ਹੋਏ ਕਿਸੇ ਵੀ ਕਾਰਜ ਨੂੰ ਕਰਨ ਵਾਸਤੇ ਅਸੀਂ ਸਕਸ਼ਮ ਹੋਈਏ, ਓਨੇ ਕੁ ਯੋਗ ਹੋ ਜਾਈਏ। ਹੁਣ ਬਿਲਡਿੰਗ ਜਿਹੜੀ ਬਣਾਈ ਆ, ਜਿੰਨੀ ਬਣੀ ਸੀ ਉਹ ਤਾਂ ਆਲਮੋਸਟ ਫੁੱਲ ਹੋ ਗਈ ਆ ਬਿਲਡਿੰਗ। ਹੁਣ ਜਿਹੜੇ ਉੱਪਰਲੇ ਦੋ ਫਲੋਰ ਕੰਪਲੀਟ ਕਰਨ ਵਾਲੇ ਆ, ਉਹ ਜਲਦੀ ਜਲਦੀ ਕੰਪਲੀਟ ਹੋ ਜਾਣ, ਅਰਦਾਸ ਕਰਿਓ ਬਸ, ਤੇ ਸਹਿਯੋਗ ਦਿਓ, ਸਾਥ ਦਿਓ ਸਾਡਾ ਜੀ। ਬਸ ਇੰਨੀਆਂ ਕੁ ਬੇਨਤੀਆਂ ਜੀ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਇੱਕ ਸੱਚਾ ਸੁਨੇਹਾ ਲੈਂਦਾ। ਇੱਕ ਇੱਧਰ ਸਾਡਾ ਟੈਂਪਰੇਰੀ ਵਾਰਡ ਆ ਜੀ। ਇੱਥੇ ਤੁਸੀਂ ਦੇਖਦੇ ਹੋ ਕੈਂਪ ਦੇ ਵਿੱਚ ਸੰਗਲਾਂ ਨਾਲ ਬੰਨੇ ਭੈਣ ਭਰਾ ਕਿੰਨੇ ਆਉਂਦੇ ਨੇ ਸਾਡੇ ਕੋਲੇ। ਹੁਣ ਸਰਦੀਆਂ 'ਚ ਤਾਂ ਸ਼ੈੱਡ ਦੇ ਥੱਲੇ ਸਰਜੂ, ਗਰਮੀਆਂ 'ਚ ਸ਼ੈੱਡ ਇੰਨਾ ਤਪਣ ਲੱਗ ਜਾਂਦਾ ਇਹ, ਤੇ ਉਹ ਮਰੀਜ਼ਾਂ ਦਾ ਇੱਥੇ ਰਹਿਣਾ ਬਹੁਤ ਮੁਸ਼ਕਲ ਹੋ ਜਾਂਦਾ। ਤੇ ਹੁਣ ਅਸੀਂ ਇਹਨੂੰ ਗਾਡਰਾਂ ਦੇ ਉੱਪਰ ਬਾਲੇ ਪਾ ਕੇ, ਜਿਹੜੀਆਂ ਲੋਹੇ ਦੀਆਂ ਸੌਰੀ ਸੀਮੈਂਟ ਦੀਆਂ ਚਾਦਰਾਂ ਹੁੰਦੀਆਂ, ਸਲੇਟਾਂ ਹੁੰਦੀਆਂ ਵਾ ਮੋਟੀਆਂ ਪੱਥਰ ਦੀਆਂ, ਉਹ ਪਾਉਣ ਲੱਗੇ ਆ ਜੀ। ਵੀ ਚਲੋ ਜਦੋਂ ਵੀ ਕੱਲ ਨੂੰ ਇਹਨਾਂ ਨੂੰ ਇੱਥੋਂ ਰਿਮੂਵ ਵੀ ਕਰਨਾ ਹੋਊ, ਉਹ ਵੀ ਸੌਖਾ ਹੋ ਜਾਊਗਾ। ਤੇ ਦੂਸਰੀ ਗੱਲ ਇਹ ਆ ਵੀ ਇਹ ਸਸਤਾ ਪੈਂਦਾ ਬਹੁਤ। ਜੇ ਸਾਨੂੰ ਗਾਡਰਾਂ ਦੀ ਲੋੜ ਆ, ਜੇ ਘਰੇ ਕਿਸੇ ਦੇ ਪੁਰਾਣੇ ਗਾਡਰ ਪਏ ਨੇ ਤਾਂ ਪਲੀਜ਼ ਸਾਨੂੰ ਗਾਡਰ ਪਹੁੰਚਦੇ ਕਰੋ। ਅਸੀਂ ਗਾਡਰਾਂ ਦੀ ਜੋੜ ਜੋੜ ਕੇ ਜਿਵੇਂ ਵੀ ਆਪਦੀ ਜ਼ਰੂਰਤ ਨੂੰ ਪੂਰਾ ਕਰ ਲਾਂਗੇ। ਇਹ ਸਲੇਟਾਂ ਮਾ ਜੀ, ਇਹ ਸਸਤੀਆਂ ਪੈਂਦੀਆਂ ਬਹੁਤ। ਇਹ ਲੋਹੇ ਦੀ ਆ ਦੂਜੇ ਦੀ ਪੱਥਰ ਦੀ ਸਲੇਟ ਆ ਇਹ, ਤੇ ਇਹ ਉੱਤੇ ਗਾਡਰਾਂ ਦੇ ਉੱਤੇ ਪੈ ਜਾਂਦੀ ਹੈ ਸਿੱਧੀ। ਆ ਦੇਖੋ ਇੱਥੇ ਇਸ ਤਰ੍ਹਾਂ ਗਾਡਰ ਪਾ ਕੇ ਗਾਡਰਾਂ ਦੇ ਉੱਪਰ ਇਹ ਸਲੇਟਾਂ ਪਾ ਦੇਣੀਆਂ ਵਾ, ਤੇ ਇਹਨਾਂ ਸਲੇਟਾਂ ਦੇ ਨਾਲ ਹੁਣ ਜਿਹੜੀਆਂ ਲੋਹੇ ਦੀਆਂ ਚਾਦਰਾਂ ਉਹ ਤਪ ਜਾਂਦੀਆਂ ਸੀਗੀਆਂ ਬਹੁਤ ਜ਼ਿਆਦਾ, ਤੇ ਇਹ ਤਪਣੋਂ ਹਟ ਜਾਣਗੀਆਂ ਇਸ ਤਰ੍ਹਾਂ, ਕਿਉਂਕਿ ਲੈਂਟਰ ਪਾਉਣ ਤੇ ਤਾਂ ਖਰਚਾ ਬਹੁਤ ਜ਼ਿਆਦਾ ਆਉਂਦਾ ਵਾ। ਤੇ ਅਸੀਂ ਸੋਚਿਆ ਵਾ ਵੀ ਲੈਂਟਰ ਨਾ ਪਾਈਏ, ਵੀ ਇਹ ਗਾਡਰਾਂ ਦੇ ਉੱਤੇ ਹੀ ਚਾਦਰਾਂ ਪਾ ਦਈਏ ਆਹ ਸੀਮੈਂਟ ਦੀਆਂ। ਤੇ ਇਹ ਹੁਣ ਆਪਣਾ ਜਿਹੜਾ ਸ਼ੈੱਡ ਆ, ਜਿਹੜੀ ਟੈਂਪਰੇਰੀ ਵਾਰਡ ਦਾ ਸ਼ੈੱਡ ਆ, ਇਹ ਇਹ ਪੰਜਾਹ ਬਾਈ ਪਚਵੰਜਾ ਦਾ ਸ਼ੈੱਡ ਆ ਜੀ। ਇਹ ਪੰਜਾਹ ਬਾਈ ਪਚਵੰਜਾ ਦੇ ਸ਼ੈੱਡ ਦੇ ਵਿੱਚ ਉੱਪਰ ਤੁਸੀਂ ਦੇਖੋਗੇ ਇਹ ਲੋਹੇ ਦੀ ਸ਼ੀਟ ਪਾਈ ਹੋਈ ਹੈ ਚਾਦਰ, ਤੇ ਉਹ ਸੀਮੈਂਟ ਦੀ ਚਾਦਰ ਪਾਈ ਹੋਈ ਹੈ ਪੁਰਾਣੀ ਜਿਹੜੀ ਬਲਾਂ ਵਾਲੀ ਹੁੰਦੀ ਸੀ। ਹੁਣ ਉਹ ਗਰਮੀ ਦੇ ਵਿੱਚ ਇੰਨੀ ਜ਼ਿਆਦਾ ਤਪ ਜਾਂਦੀ ਹੈ, ਇੱਥੇ ਖੜਨਾ ਵੀ ਮੁਸ਼ਕਲ ਹੋ ਜਾਂਦਾ ਗਰਮੀ 'ਚ, ਪਰ ਮਜਬੂਰੀ ਨੂੰ ਬਹੁਤ ਸਾਰੇ ਮਰੀਜ਼ਾਂ ਨੂੰ ਰਹਿਣਾ ਪੈਂਦਾ ਵਾ ਇੱਥੇ। ਮਜਬੂਰੀ ਆ ਉਹਨਾਂ ਦੀ, ਜਦੋਂ ਉਹਨਾਂ ਦਾ ਧੀ ਪੁੱਤ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਉਂਦੇ ਨੇ ਤਾਂ ਫਿਰ ਉਹ ਘਰੇ ਕਿਵੇਂ ਲੈ ਕੇ ਜਾਣ? ਫਿਰ ਗਰਮੀ 'ਚ ਸਾਨੂੰ ਵੀ ਪੱਖੇ ਕੂਲਰ ਲਾ ਕੇ ਵੀ ਤਸੱਲੀ ਨਹੀਂ ਸੀ ਹੁੰਦੀ ਵੀ ਇੰਨੀ ਤਕਲੀਫ ਸੀ ਉਹਨਾਂ ਨੂੰ। ਪਹਿਲਾਂ ਹੀ ਇੱਕ ਦਵਾਈਆਂ ਬਹੁਤ ਗਰਮ ਚੱਲਦੀਆਂ ਹੁੰਦੀਆਂ ਮਰੀਜ਼ਾਂ ਦੀਆਂ। ਤੇ ਇਹ ਅਸੀਂ ਪੰਜਾਹ ਬਾਈ ਪਚਵੰਜਾ ਦਾ ਜਿਹੜਾ ਹਾਲ ਆ, ਇਹਦੇ ਤੇ ਵੀ ਗਾਡਰ ਪਾ ਕੇ ਸਲੇਟਾਂ ਪਾਉਣੀਆਂ ਚਾਹੁੰਦੇ ਆ ਜੀ ਸੀ ਉਹਦੀਆਂ ਪੱਥਰ ਦੀਆਂ। ਤੇ ਜੇ ਕੋਈ ਭੈਣ ਭਰਾ ਸਾਨੂੰ ਗਾਡਰਾਂ ਦੀ ਸੇਵਾ ਕਰਾ ਸਕਦਾ, ਪੁਰਾਣੇ ਗਾਡਰ ਪਏ ਆ ਜੇ ਕਿਸੇ ਕੋਲੇ, ਪੁਰਾਣੇ ਗਾਡਰ ਹੀ ਪਹੁੰਚਦੇ ਕਰ ਦਿਓ ਸਾਨੂੰ। ਬਾਕੀ ਹੌਲੀ ਹੌਲੀ ਅਸੀਂ ਇੱਟਾਂ ਦਾ ਸਾਨੂੰ ਸੰਗਤ ਵੱਲੋਂ ਥੋੜਾ ਥੋੜਾ ਆਈ ਜਾਂਦਾ ਸਹਿਯੋਗ, ਪਰ ਗਾਡਰਾਂ ਦੀ ਬਹੁਤ ਲੋੜ ਆ ਜੀ। ਤੇ ਇੱਕ ਸਟੂਲ ਚਾਹੀਦੇ ਸੀ ਜਿਵੇਂ ਪ੍ਰਸ਼ਾਦਾ ਛਕਣ ਵਾਸਤੇ ਨਾ, ਜਿਵੇਂ ਹੁਣ ਕੁਰਸੀ ਤੇ ਬੈਠ ਕੇ ਬਜ਼ੁਰਗ ਸਾਡੇ ਪ੍ਰਸ਼ਾਦਾ ਛਕਦੇ ਨੇ ਜਿਹੜੇ ਥੱਲੇ ਨਹੀਂ ਬੈਠ ਹੁੰਦਾ ਜਿਨ੍ਹਾਂ ਤੋਂ, ਤੇ ਉਹਨਾਂ ਵਾਸਤੇ ਨਾ ਸਾਨੂੰ ਪਲਾਸਟਿਕ ਦੇ ਸਟੂਲ ਚਾਹੀਦੇ ਆ ਜੀ। ਸੌ ਪੀਸ ਸਟੂਲ, ਇਦਾਂ ਦੇ ਸਟੂਲ ਹੁੰਦੇ ਆ ਜੀ, ਉਹ ਪਲਾਸਟਿਕ ਦੀਆਂ ਕੁਰਸੀਆਂ ਦੇ ਨਾਲ ਹੀ ਪਲਾਸਟਿਕ ਦੇ ਸਟੂਲ ਇਦਾਂ ਦੇ ਮਿਲਦੇ ਆ ਜੀ। ਤੇ ਇਹ ਸੌ ਪੀਸ ਚਾਹੀਦਾ ਜੀ ਸਟੂਲ ਦਾ। ਤੇ ਇੱਕ ਮੈਟ ਚਾਹੀਦਾ ਜੀ ਲੰਗਰ ਛਕਣ ਨੂੰ, ਪ੍ਰਸ਼ਾਦਾ ਛਕਣ ਵਾਸਤੇ। ਤੇ ਜਿਹੜੇ ਹੁਣ ਸਰਦੀਆਂ ਆ ਗਈਆਂ, ਪਲਾਸਟਿਕ ਦੇ ਮੈਟ ਚਾਹੀਦੇ ਆ। ਪਹਿਲਾਂ ਸਾਡੇ ਕੋਲੇ ਬੋਰੀ ਵਾਲੇ ਮੈਟ ਤਾਂ ਇਹ ਹੈਗੇ ਆ, ਹੁਣ ਬੋਰੀ ਵਾਲੇ ਮੈਟ ਆ ਜਿਹੜੇ ਇਹ ਸਰਦੀਆਂ ਦੇ ਵਿੱਚ ਠਰ ਜਾਂਦੇ ਜ਼ਮੀਨ ਦੇ ਉੱਤੇ। ਸਤਿ ਸ੍ਰੀ ਅਕਾਲ ਬਾਪੂ, ਕਿਵੇਂ ਆ? ਠੀਕ ਆ ਪੁੱਤਰਾ? ਚਲੋ ਸ਼ੁਕਰ ਆ, ਸ਼ੁਕਰ ਆ। ਤੇ ਹੁਣ ਇਹ ਜਿਹੜੇ ਬੋਰੀ ਵਾਲੇ ਮੈਟ ਆ, ਇਹ ਵੀ ਇਦਾਂ ਹਨਾ ਫਟੇ ਪਏ ਨੇ, ਤੇ ਮੈਟਾਂ ਦੀ ਲੋੜ ਆ ਜੀ ਹਨਾ, ਤੁਸੀਂ ਮੈਟ ਭੇਜ ਦਿਓ ਸਾਨੂੰ। ਤੇ ਇੱਕ ਟੈਂਟ ਵਾਸਤੇ ਚਾਨਣੀਆਂ ਚਾਹੀਦੀਆਂ, ਜਿਵੇਂ ਹੁਣ ਕੈਂਪ ਲਾਉਨੇ ਆ ਬਾਹਰ, ਉੱਥੇ ਟੈਂਟ ਲਾਈਦਾ ਕੈਂਪ ਦੇ ਵਿੱਚ, ਤੇ ਉਹਦੀਆਂ ਜਿਹੜੀਆਂ ਉੱਪਰ ਚਾਨਣੀਆਂ ਬੰਨੀ ਦੀਆਂ, ਸਾਈਡਾਂ ਤੇ ਚਾਨਣੀਆਂ ਬੰਨੀ ਦੀਆਂ, ਉਹ ਦੋ ਯਾਨੀ ਕਿ ਵੀਹ ਹਜ਼ਾਰ ਸਕੁਅਰ ਫੁੱਟ ਦਾ ਟੈਂਟ ਆ ਜਿਹੜਾ। ਪਾਈਪਾਂ ਹੈਗੀਆਂ ਸਾਡੇ ਕੋਲੇ, ਚਾਨਣੀਆਂ ਫਟ ਗਈਆਂ ਸਾਰੀਆਂ, ਪਰਦੇ ਚਾਨਣੀਆਂ, ਉਹ ਚਾਹੀਦੀਆਂ ਜੀ, ਉਹ ਜ਼ਰੂਰ ਪਹੁੰਚਦੀਆਂ ਕਰਿਓ। ਇੱਕ ਬਿਜਲੀ ਦਾ ਸਮਾਨ ਜ਼ਰੂਰੀ ਹੈ ਜੀ। ਉੱਪਰਲੇ ਜਿਹੜੇ ਫਲੋਰ ਦੀਆਂ ਹੁਣ ਤਿਆਰੀਆਂ ਹੋ ਰਹੀਆਂ, ਉੱਥੇ ਪੱਖੇ ਲੱਗਣੇ ਆ, ਲਾਈਟਾਂ ਲੱਗਣੀਆਂ, ਤਾਰਾਂ ਪੈਣੀਆਂ ਬਿਜਲੀ ਦੀਆਂ ਸਾਰੀਆਂ, ਉਹ ਦੋਨੇ ਫਲੋਰ ਦੀ ਬਿਜਲੀ ਦੀ ਜਿਹੜੀ ਸਮਾਨ ਦੀ ਜ਼ਰੂਰਤ ਹੈ ਜੀ, ਉਹ ਜ਼ਰੂਰ ਕਰਿਓ। ਇੱਕ ਭੱਠੀ ਲਿਖ ਕੇ ਦਿੱਤੀ ਹੈ ਮੁੰਡਿਆਂ ਨੇ, ਭੱਠੀ ਜਿਹੜੀ ਆਪਣੀ ਗਰਮ ਪਾਣੀ ਕਰਨ ਵਾਸਤੇ ਹਨ ਲੋੜ ਆ ਉਹਦੀ, ਉਹ ਭੱਠੀ ਪਹੁੰਚਦੀ ਕਰ ਦਿਓ ਜੀ। ਇੱਕ ਬਾਲਣ ਲੱਕੜ ਦਾ, ਤੇ ਲੱਕੜ ਜਿਹੜੀ ਹੁੰਦੀ ਆਰੇ ਤੋਂ ਮਿਲਦੀ ਆ ਆਪਾਂ ਨੂੰ ਚੀਰੀ ਹੋਈ, ਉਹ ਲੱਕੜ ਦੀਆਂ ਜੇ ਇੱਕ ਦੋ ਗੱਡੀਆਂ ਮਿਲ ਜਾਣ ਸਿਆਲਾਂ ਦੇ ਵਿੱਚ ਫਿਰ ਸੌਖਾ ਹੋ ਜੂ ਥੋੜਾ ਜਿਹਾ। ਤੇ ਗਾਡਰ ਪੁਰਾਣੇ ਤਾਂ ਤੁਹਾਨੂੰ ਦੱਸਿਆ ਹੀ ਹੈ ਜਿਵੇਂ ਹਨਾ, ਪੁਰਾਣੇ ਗਾਡਰਾਂ ਦੀ ਲੋੜ ਆ। ਇੱਕ ਡੀਜ਼ਲ ਦੀ ਲੋੜ ਆ। ਡੀਜ਼ਲ ਹੁਣ ਜਿਵੇਂ ਗਰਮੀਆਂ ਸਰਦੀਆਂ ਆ ਗਈਆਂ ਵਾ ਤੇ ਭੱਠੀਆਂ ਚੱਲਦੀਆਂ, ਅੰਦਰ ਪ੍ਰਸ਼ਾਦਾ ਪਾਣੀ ਬਣਦਾ, ਚਾਹ ਬਣਦੀ ਆ, ਸਾਰਾ ਦਿਨ ਲਗਾਤਾਰ ਭੱਠੀਆਂ ਚੱਲਦੀਆਂ ਵਾ, ਫਿਰ ਜਨਰੇਟਰ ਦੇ ਵਿੱਚ ਵੀ ਪੈਂਦਾ ਵਾ।
ਤੇ ਪਲੰਬਰ ਦਾ ਸਮਾਨ ਚਾਹੀਦਾ, ਪਾਈਪਾਂ ਦਾ, ਟੂਟੀਆਂ ਦਾ ਸਮਾਨ ਹਨਾ, ਉਹ ਜ਼ਰੂਰ ਸਾਡੇ ਤੱਕ ਪਹੁੰਚਦਾ ਕਰਿਓ। ਇੱਕ ਦਵਾਈਆਂ ਹਸਪਤਾਲ ਲਈ ਚਾਹੀਦੀਆਂ, ਜਿਹੜੇ ਹਸਪੀਟਲ 'ਚ ਸਾਡੇ ਪੇਸ਼ੈਂਟ ਐਡਮਿਟ ਨੇ ਉਹਨਾਂ ਦੀਆਂ ਦਵਾਈਆਂ ਦੀ ਲੋੜ ਆ ਜੀ ਸਾਨੂੰ। ਜਿਹੜਾ ਕੈਂਪ ਲੱਗਦਾ ਉਹਦੇ ਵਿੱਚ ਦਵਾਈਆਂ ਦੀ ਲੋੜ ਹੁੰਦੀ ਹੈ ਜੀ ਸਾਨੂੰ ਬਹੁਤ ਜ਼ਿਆਦਾ। ਉਹ ਦਵਾਈਆਂ ਦੇ ਵਿੱਚ ਤੁਸੀਂ ਸਾਡਾ ਹਿੱਸਾ ਜੇ ਪਾਉਣਾ ਚਾਹੁੰਦੇ ਹੋ, ਸਾਡੇ ਨਾਲ ਰਜਿਸਟਰ ਸੇਵਾਦਾਰ ਜ਼ਰੂਰ ਬਣੋ। ਤੁਸੀਂ ਆਪਣਾ ਆਧਾਰ ਕਾਰਡ ਤੇ ਪੈਨ ਕਾਰਡ ਸਾਨੂੰ WhatsApp ਕਰਨਾ ਤੇ ਅਸੀਂ ਤੁਹਾਨੂੰ ਐਜ ਏ ਸੇਵਾਦਾਰ ਰਜਿਸਟਰ ਕਰ ਲੈਣਾ। ਫਿਰ ਤੁਸੀਂ ਸਾਨੂੰ ਡਾਇਰੈਕਟ ਸੇਵਾ ਜਿਹੜੀ ਹੈਗੀ ਆ ਉਹ ਅਕਾਊਂਟ ਰਾਹੀਂ ਕਰ ਸਕਦੇ ਹੋ। ਅਸੀਂ ਤੁਹਾਨੂੰ Manukhta di sewa ਦਾ ਖਾਤਾ ਜਿਹੜਾ ਹੈਗਾ ਉਹ ਸੈਂਡ ਕਰ ਦਾਂਗੇ। ਤੇ ਕੈਂਪ ਦੀਆਂ ਦਵਾਈਆਂ ਵੀ ਤਾਂ ਹੀ ਪੂਰੀਆਂ ਹੋ ਸਕਦੀਆਂ ਵਾ ਕਿਉਂਕਿ ਇਹ ਸਾਰਾ ਕੁਝ ਜਿਹੜਾ ਦਵਾਈਆਂ ਵਾ ਇਹ ਅਕਾਊਂਟ ਰਾਹੀਂ, ਚੈੱਕ ਰਾਹੀਂ ਪੇਮੈਂਟ ਹੁੰਦੀ ਆ ਉਹਨਾਂ ਦੀ। ਸਾਰੀ ਦਵਾਈ ਪੰਦਰਾਂ ਤੋਂ ਸੋਲਾਂ ਲੱਖ ਰੁਪਏ ਦੀ ਦਵਾਈ ਹਰ ਮਹੀਨੇ ਕੈਂਪ ਦੇ ਵਿੱਚ ਲੱਗਦੀ ਹੈ, ਦੋ ਕੈਂਪਾਂ ਦੇ ਵਿੱਚ। ਤੇ ਉਹ ਦਵਾਈਆਂ ਦੇ ਵਿੱਚ ਵੀ ਤੁਸੀਂ ਹਿੱਸਾ ਪਾ ਸਕਦੇ ਹੋ ਐਜ ਏ ਸੇਵਾਦਾਰ ਰਜਿਸਟਰਡ ਹੋ ਕੇ ਸਾਡੇ ਨਾਲ। ਤੇ ਬਾਕੀ ਅੱਜ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਦਿਹਾੜੇ ਤੇ ਅਰਦਾਸ ਹੋਣ ਲੱਗ ਗਈ ਆ, ਆਪਾਂ ਅਰਦਾਸ ਸ਼ਾਮਲ ਹੁੰਨੇ ਆ। ਤੁਸੀਂ ਵੀ ਜ਼ਰੂਰ ਸ਼ਾਮਲ ਹੋਇਓ ਅਰਦਾਸ 'ਚ ਤੇ ਆਪਣੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਦਿੱਤੇ ਹੋਏ ਇਸ ਜੀਵਨ ਦੇ ਵਿੱਚ ਅਸੀਂ ਕੁਝ ਚੰਗਾ ਕਰ ਸਕੀਏ ਉਹਦੀ ਅਰਦਾਸ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਆਸੀ ਦਿੱਤੇ, ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਚੜ੍ਹਦਿਆਂ ਚੜੇ, ਆਰਿਆਂ ਨਾਲ ਚਲਾਏ ਗਏ, ਗੁਰਦੁਆਰਿਆਂ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾ ਕੇ ਤਿੰਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੈ ਸਿੱਧੇ ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਚੜ੍ਹਦੇ ਚੜੇ ਆਰੇ ਨਾਲ ਚਲਾਏ ਗਏ, ਗੁਰਦੁਆਰਿਆਂ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਏ, ਤਿੰਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਸਾਹਿਬ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਧਿਆਨ ਕਰਕੇ ਖਾਲਸਾ ਸਾਹਿਬ ਬੋਲੋ ਜੀ। ਪ੍ਰਥਮੈ ਸਰਬੱਤ ਖਾਲਸੇ ਅਰਦਾਸ ਹੈ ਜੀ। ਸਰਬੱਤ ਖਾਲਸੇ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵੇ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੇ ਪੈਜ ਪੰਥ ਕੇ ਜੀਤ, ਸ੍ਰੀ ਸਾਹਿਬ ਸਹਾਇ। ਖਾਲਸਾ ਕੇ ਬੋਲ ਵਾਲੇ ਬੋਲੋ ਜੀ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਰਸ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਦੇ ਦਰਸ਼ਨ ਇਸ਼ਨਾਨ, ਚੌਕੀਆਂ ਝੰਡੇ ਬੁੱਗੇ, ਜੁਗ ਜੁਗਾ ਟਲ ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ ਤੁਝੇ ਮਾਤਾ ਰੱਖ ਆ ਵਾਹਿਗੁਰੂ। ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾ ਜੀਓ। ਸਮੂਹ ਗੁਰਦੁਆਰੇ ਗੁਰਧਾਮਾਂ ਦੇ।